ਮੈਂ ਡਾਕਟਰ ਮਨਿੰਦਰ ਸਿੰਘ ਐਸਐਮਓ ਐਸਡੀਐਸ ਬਟਾਲਾ ਅੱਜ ਇੱਥੇ ਐਸਪੀ ਅਟ ਬਟਾਲਾ ਦੇ ਸਾਨਕ ਬਾਗੀਚੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਵੇਂ ਕਿ ਸਾਨਕ ਬਾਗੀਚੀ ਦਾ 500 ਗਾਜੇਰੀਏ ਵਿੱਚ ਵੱਧ ਤੋਂ ਵੱਧ ਮੈਡੀਸਨਲ ਹਰਬਲ ਬੂਟੇ ਜੜੇ ਹੈਗੇ 250 ਤੋਂ 300 ਦੀ ਕਿੰਦੀ ਵਿੱਚ ਲਗਾਉਣ ਦੀਆਂ ਹਦਾਇਤਾਂ ਹੋਈਆਂ ਹਨ ਉਸ ਤਹਿਤ ਅੱਜ ਇੱਥੇ ਸਾਨਕ ਬਾਗੀਚੀ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਹੀ ਵਾਈਸ ਆਫ ਬਟਾਲਾ ਦੀ ਜਿਹੜੀ ਟੀਮ ਹੈਗੀ ਹੈ ਜਿਹੜੀ ਕਿ ਪਹਿਲਾਂ ਤੋਂ ਹੀ ਇਸ ਕੰਮ 'ਚ ਬਹੁਤ ਮਹਾਰਤ ਹਾਸਲ ਕਰ ਚੁੱਕੀ ਹੈ ਜਿਨੇ ਗ੍ਰੀਨ ਪੀਸ ਬਟਾਲਾ ਦਾ ਜਿੰਮਾ ਚੁੱਕਿਆ ਹੋਇਆ ਹੈ ਤੇ ਉਹ ਇਸ ਪ੍ਰੋਗਰਾਮ ਵਿੱਚ ਬੜੇ ਹੀ ਪ੍ਰੋਫੈਸ਼ਨਲ ਨੇ ਅੱਜ ਉਹਨਾਂ ਦੇ ਸਹਿਯੋਗ ਨਾਲ ਜਿਵੇਂ ਕਿ ਪੰਜਾਬ ਸਰਕਾਰ ਦੀ ਇੱਕ ਹੋਰ ਹਦਾਇਤ ਹੈਗੀ ਹੈ ਕਿ 1000 ਦੇ ਰੌਣ ਬੂਟੇ ਜਿਹੜੇ ਗਿਆਸ ਦੀ ਅਜ ਬਟਾਲਾ ਦੇ ਹਦੂਦ ਵਿੱਚ ਲਗਾਉਣੇ ਆ ਤੇ ਨਾਨਕ ਵਿੱਚ ਗੀਚੀ ਤੋਂ ਇਲਾਵਾ ਇੱਥੇ ਹਰਬਲ ਬੂਟਿਆਂ ਨੂੰ ਲਗਾਉਣ ਤੋਂ ਇਲਾਵਾ ਪੂਰੇ ਐਸਡੀਐਚ ਬਟਾਲਾ ਦੇ ਜਿੰਨੇ ਵੀ ਇਹਦੀ ਹਦੂਦ ਵਿੱਚ ਜਿਹੜੇ ਬਾਕੀ ਜਿਹੜੇ ਬੂਟੇ ਹੈਗੇ ਆ ਉਹਦੇ ਵਿੱਚ ਸਾਡਾ ਪੂਰਾ ਸਹਿਯੋਗ ਕਰ ਰਿਹਾ ਹੈ ਤੇ ਅਸੀਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਸ਼ੁਕਰਗੁਜ਼ਾਰ ਹਾਂ ਥੈਂਕ ਯੂ ਵੈਰੀ ਮਚ ਮੈਂ ਡਾਕਟਰ ਮਖੀਰ ਸਿੰਘ ਪਾਗੋਵਾਲੀਆ ਮੁੱਖ ਸਵਦਾਦਾਰ ਵਾਇਸੋ ਬਟਾਲਾ ਤੇ ਪਾਸਪਤ ਬਟਾਲਾ ਅੱਜ ਐਸਐਮਓ ਸਾਹਿਬ ਤੇ ਹੈਲਥ ਅਥਾਰਟੀ ਦੇ ਸਦੇ ਉੱਪਰ ਅਸੀਂ ਵਾਇਸੋ ਬਟਾਲਾ ਦੇ ਸਾਰੇ ਨਮਾਇੰਦੇ ਤੇ ਕਾਲ ਸਾਈਡ ਦੇ ਸਾਰੇ ਨਮਾਇੰਦੇ ਜਿਹੜੇ ਇੱਥੇ ਇਕੱਠੇ ਹੋਏ ਆ ਕਿਉਂਕਿ ਐਸਐਮਓ ਸਾਹਿਬ ਨੂੰ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇੱਥੇ ਗਰਨਾਨਕ ਬੀਤੀ ਜਿਹਦੇ ਵਿੱਚ 2 ਤੋਂ 250 ਬੂਟਾ ਜਿਹੜਾ ਹਰਬਲ ਪਲਾਂਟਸ ਲਗਾਉਣਾ ਇੱਕ ਹਜ਼ਾਰ ਬੂਟਾ ਜਿਹੜਾ ਹੋਰ ਇਹ ਸਿਵਲ ਹਸਪਤਾਲ ਦੇ ਵਿੱਚ ਜਿੱਤੇ ਦੇ ਵਿੱਚ ਗ੍ਰੀਨ ਕਲੀਨ ਗ੍ਰੀਨ ਅਤੇ ਬਿਊਟੀਫੁਲ ਸਿਟੀ ਬਟਾਲਾ ਸਾਡਾ ਪ੍ਰੋਜੈਕਟ ਉਹਨੂੰ ਮੁਕੰਮਲ ਕਰਨ ਲਈ ਇਹ ਸਰਕਾਰ ਸਾਡਾ ਸਾਥ ਦੇ ਰਹੀ ਹੈ ਤੇ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਵੀ ਇਹਦੇ ਵਿੱਚ ਇਹਦੇ ਵਿੱਚ ਭਾਗ ਲਈਏ ਔਰ ਇਹ ਜਿਹੜੀ এনवायरमेंट ਪ੍ਰੋਟੈਕਸ਼ਨ ਮਹਿੰਮ ਹੈ ਉਹਦਾ ਇੱਕ ਹਿੱਸਾ ਬਣੀ ਸੋ ਸਾਡੀ ਸਾਰੀ ਟੀਮ ਆ ਜਿੱਥੇ ਆਈ ਹੈ ਖਾਲਸਾ ਏਡ ਵਾਲੇ ਵੀ ਮੁੰਡੇ ਆਏ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਰੇ ਜਣੇ ਅਸੀਂ ਇਕੱਠੇ ਰਲ ਮਿਲ ਕੇ ਕੰਮ ਕਰ ਰਹੇ ਹਾਂ ਤੇ ਹੈਲਥ ਅਥਾਰਟिटीज ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਤੇ ਇਹਦੇ ਲਈ ਮੈਂ ਐਸਐਮਓ ਸਾਹਿਬ ਤੇ ਸਾਰੀ ਸੂਚੀ ਹੈਲਥ ਅਥਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮਾਸਟਰ ਜਗENDER ਸਿੰਘ ਜੀ ਐਚਲੀ ਗੇਟ ਸਾਰੇ ਸਾਡੇ ਸੱਜਣ ਜਿੰਨੇ ਵੀ ਪਾਜਵਾ ਸਾਹਿਬ ਡਾਕਟਰ ਹਰਪਾਲ ਸਿੰਘ ਸਾਰੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਉਹ ਵੱਧ ਚੜ ਕੇ ਪਿਛਲੇ ਸਾਲ ਤੋਂ ਹੀ ਜਿਹੜੇ ਵਾਸੋ ਬਟਾਲਾ ਦੇ ਕਲੀਨ ਗ੍ਰੀਨ ਐਂਡ ਬਿਊਟੀਫੁਲ ਪ੍ਰੋਜੈਕਟ ਆ ਬਟਾਲਾ ਪ੍ਰੋਜੈਕਟ ਉਹਦੇ ਵਿੱਚ ਹਿੱਸਾ ਲੈ ਰਹੇ ਆ ਤੇ ਅੱਜ ਤੋਂ ਇਹ ਮਹਿਮ ਜਿਹੜੀ ਪਲਾਂਟੇਸ਼ਨ ਡਰਾਈਵ ਆ ਇਹ ਵੀ ਸਮਝ ਲਓ ਕਿ ਅਸੀਂ ਸ਼ੁਰੂ ਕਰ ਦਿੱਤੀ ਆ ਸਿਵਲ ਹਸਪੀਟਲ ਬਟਾਲਾ ਤੋਂ ਕਿੰਨੇ ਅੱਜ ਲਾਏ ਅੱਜ ਅਸੀਂ 250 ਬੂਟਾ ਲਾਵਾਂਗੇ ਇੱਥੇ ਹਰਬਲ ਪਲਾਂਟਸ 250 ਜਿੰਨੇ ਹੈਗੇ ਉਹ ਲਾ ਦਾਂਗੇ ਸੋ ਇਹ ਪੁੱਟ ਲੈ ਜਾਣਗੇ ਤੇ ਕੱਲ ਤੋਂ ਆਪਾਂ ਬਾਹਰ ਜਿਹੜੀ ਬਾਹਰ ਦੀ ਸਿਵਲ ਹਸਪੀਟਲ ਦੀ ਹਦੂ ਦੇ ਅੰਦਰ ਆ ਜਾਂ ਬਾਹਰ ਜਿੱਥੇ ਵੀ ਲੋੜ ਹੋਈ ਉਹ ਜਿਹੜਾ 1000 ਬੂਟਾ ਇਹਨਾਂ ਨੂੰ ਮਿਲਿਆ ਉਹ ਲਾ ਕੇ ਮੁਕੰਮਲ ਪੂਰਾ ਕਰਾਂਗੇ ਥੈਂਕ ਯੂ ਸਸੀ ਗੱਲ ਜੀ ਸਾਰਿਆਂ ਨੂੰ ਸੋ ਮੈਂ ਕੁਵਰ ਅਮਰਿਤ ਵੀਰ ਸਿੰਘ ਤੇ ਮੈਂ ਸ਼ੁਕਰਗੁਜ਼ਾਰ ਹਾਂ ਜੀ ਵਾਇਸ ਆਫ ਬਟਾਲਾ ਦੀ ਸਾਰੀ ਟੀਮ ਦਾ ਸਾਡੇ ਰਿਸਪੈਕਟਡ ਐਸ ਐਮਓ ਸਾਹਿਬ ਸਿਵਲ ਹਸਪਤਾਲ ਬਟਾਲਾ ਤੋਂ ਤੇ ਬਾਕੀ ਖਾਸਾ ਏਰ ਦੀ ਸਾਰੀ ਟੀਮ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਇੱਥੇ ਆਉਣ ਦਾ ਮੌਕਾ ਦਿੱਤਾ ਕਿਉਂਕਿ ਸਾਡੀ ਸਰਕਾਰ ਨੇ ਇੱਕ ਹਦਾਇਤਾਂ ਪਾਲਿਸੀ ਜਾਰੀ ਕੀਤੀ ਹੈ ਕਿ ਆਪਾਂ ਗੁਰੂ ਨਾਨਕ ਬਾਗੀਚੀ ਦੇ ਵਿੱਚ ਜੋ ਕਿ ਆਪਣੀ ਸਿਵਲ ਹਸਪਤਾਲ ਦੇ ਵਿੱਚ ਆ ਉੱਥੇ 2.5 ਤੋਂ 300 ਬੂਟੇ ਲਾਉਣੇ ਨੇ ਜਿਹੜੇ ਹਰਬਲ ਪਲਾਂਟਸ ਹੁੰਦੇ ਨੇ ਸਾਡੇ এনवायरमेंट ਨੂੰ ਬਚਾਉਣ ਵਾਸਤੇ ਫਰੈਸ਼ 에ਅਰ ਵਾਸਤੇ ਤੇ ਸਾਡੀ ਸਾਰੀ ਟੀਮ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਤੁਸੀਂ ਇੰਟਰਵਿ ਸਵੇਰ ਤੋਂ ਇਹ ਬੂਟੇ ਲਾ ਰਹੇ ਨੇ ਇੱਥੇ ਤੇ ਮੈਨੂੰ ਬੜਾ ਪੰਣਾ ਜੀ ਇਹਨਾਂ ਦਾ ਜਿਹੜਾ ਮੈਨੂੰ ਇੱਥੇ ਬੁਲਾਇਆ ਇਹਨਾਂ ਨੇ ਖੁਸ਼ਕਿਸਮਤ ਆ ਕਿ ਮੈਨੂੰ ਇੱਕ ਆਈਕਨ ਸੁਣਿਆ ਇਸ ਕੰਮ ਵਾਸਤੇ ਇਹਨਾਂ ਨੇ ਬਹੁਤ ਸੋ ਬਟਾਲਾ ਦੀ ਟੀਮ ਨੇ ਤੇ ਮੈਂ ਇੱਥੇ ਤੁਹਾਡੇ ਸਾਰੇ ਨਾਗਰਿਕਾਂ ਨੂੰ ਵੀ ਇੱਕ ਹਦਾਇਤਾ ਦਿੰਨਾ ਇੱਕ ਗੁਜ਼ਾਰਿਸ਼ ਕਰਦਾ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਛੋਟਾ ਬੇਟਾ ਹੋਣ ਦੇ ਨਾਤੇ ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ ਕਿ ਤੁਸੀਂ ਕਿ ਤੁਸੀਂ ਵੀ ਸਾਰੇ ਆਪਣੇ ਆਲੇ-ਦੁਆਲੇ ਬੂਟੇ ਜ਼ਰੂਰ ਲਗਾਓ ਜਿੱਥੇ ਵੀ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ ਤੁਹਾਡੀ ਮੋਟਰ ਤੇ ਤੁਹਾਡੇ ਘਰਾਂ ਦੇ ਵਿੱਚ ਤੇ ਸਿਮਾ ਹਸਪਤਾਲ ਜਿੱਥੇ ਸਾਰੀਆਂ ਉਤੇ ਤੁਸੀਂ ਵੀ ਆਉਂਦੇ ਜਾਂਦੇ ਕਿਤੇ ਆਉਂਦੇ ਹੋ ਤੇ ਪਾਣੀ ਪੂਣੀ ਪਾ ਦਿਆ ਕਰੋ ਇਹਨਾਂ ਨੂੰ ਤਾਂ ਜੋ ਇਹ ਪਲਣ ਤੇ ਆਪਣੇ ਆਪ ਨੂੰ ਵਧੀਆ ਸਾਨੂੰ ਵਧੀਆ ਫਰੈਸ਼ ਏਅਰ ਮਿਲੇ ਤੇ ਸਾਡਾ এনवायरमेंट ਸਾਫ਼ ਸੁਥਰਾ ਹੋਵੇ ਧੰਨਵਾਦ ਅੱਜ ਬਲਿਹਾਰੀ ਕੁਦਰਤਵਸਿਆ ਗੁਰਨਾਨਕ ਸਾਹਿਬ ਤੇ ਉਪਦੇਸ਼ ਨੂੰ ਕਮਉਂਦੇ ਹੋਏ ਜਿੱਥੇ ਐਸਐਮਓ ਸਾਹਿਬ ਵਾਈਸ ਆਫ ਬਟਾਲਾ ਖਾਲਸਾ ਹੈਟ ਬਾਕੀ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਅੱਜ ਸਿਵਲ ਹਸਪਤਾਲ ਦੇਖੇ ਐਸਐਮਓ ਦੇ ਸੱਦੇ ਤੇ ਪਹੁੰਚ ਕੇ ਇਹ ਜਿਹੜਾ ਹੈ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੈਡੀਸਨ ਦੇ ਨਾਲ ਸੰਬੰਧਿਤ ਪਲਾਂਟ ਨੇ ਔਰ ਵਾਤਾਵਰਣ ਨਾਲ ਸੰਬੰਧਿਤ ਪਲਾਂਟ ਨੇ ਉਹਨਾਂ ਨੂੰ ਅੱਜ ਇੱਥੇ ਸਿਵਲ ਹਸਪਤਾਲ ਵਿੱਚ ਲਾ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਐਸਐਮਓ ਸਾਹਿਬ ਦਾ ਡਾਕਟਰ ਭਗੋਵਾਲੀਆ ਸਾਹਿਬ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਇਸ ਬਾਈ ਸਾਹਿਬ ਪਟਾਲਾ ਵੱਲੋਂ ਐਡਵਾਈਜ਼ਰ ਡਾਕਟਰ ਭਗੋੜ ਸਾਹਿਬ ਜੋ ਇਸ ਸੰਸਥਾ ਦੇ ਮੁਖੀ ਹਨ ਤੇ ਸਮੂਹ ਮੈਂਬਰ ਜਿਹੜੇ ਆਏ ਨੇ ਖਾਲਸਾ ਜਿਹੜੇ ਵਾਲੇ ਇਹ ਸਭ ਆਪਾਂ ਡਾਕਟਰ ਸਾਹਿਬ ਨੇ ਇੱਥੇ ਗੁਡ ਨਾਨਕਵਾੜੀ ਸੀ ਤੇ ਉਹਨਾਂ ਦੇ ਵਿੱਚ ਜਿਹੜੇ ਮੈਡੀਕੇਟਿਡ ਬੂਟੇ ਲਾਉਲੇ ਨੇ ਉਹ ਲਾਰੇ ਸੀ 250 ਜਾਂ 300 ਉਸ ਤੋਂ ਬਾਅਦ ਇਹਨਾਂ ਨੂੰ 1000 ਪੌਦਾ ਜਿਹੜਾ ਇਸ ਹਦੂਦ ਵਿੱਚ ਲਾਉਣ ਦੀ ਹਦਿਆਤ ਹੋਈ ਦੇ ਉਹਦੇ ਵਿੱਚ ਵੀ 250 ਬਟਾਲਾ ਸਾਰੇ ਪੌਦਿਆਂ ਨੂੰ ਜਿੱਥੇ-ਥੇ ਗਿਆਣਗੇ ਉੱਥੇ-ਉੱਥੇ ਲਿਆ ਜਾਏਗਾ ਤੇ ਮੈਂ ਇਹ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ ਤੇ ਸਮੂਹ ਆਉਣ ਵਾਲੇ ਇੱਥੇ ਜਿਲੇ ਸਾਥੀ ਨੇ ਇਹਨਾਂ ਨੂੰ ਤੇ ਤੋੜਨ ਦਾ ਇੱਕ ਜੇ ਲੋੜਾਂ ਸਾਰੇ ਉਹਨਾਂ ਨੂੰ ਪਾਣੀ ਪਾਇਆ ਜਾਵੇ ਜੇ ਸਾਰੇ ਬੰਦੇ ਜੇ ਸਾਰੀ ਜਨਤਾ ਆਪਾਂ ਇਸ ਬਨੇ ਤੇ ਅੰਧਿਆਂਗੇ ਤੇ ਪੋਲੂਸ਼ਨ ਤੋਂ ਬਚਣ ਵਾਸਤੇ ਤੇ ਜੇ ਟੈਂਪਰੇਚਰ ਘਟਾਉਣ ਵਾਸਤੇ ਕੋਈ ਸਮਾਂ ਦੂਰ ਨਹੀਂ ਹੋਵੇਗਾ